ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਚੈਨਲ ਕੁਲਦੀਪ ਵਲੌਗ ਤੇ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਦਾ ਆਪਾਂ ਬਲੌਗ ਹੋਣ ਲੱਗੇ ਸੀ ਜੀ ਸ਼ੁਰੂ ਕਰਨ, ਤੇ ਅੱਜ ਆਪਾਂ ਤੁਹਾਨੂੰ ਇੱਕ ਰੈਸਪੀ ਬਣਾਉਣਾ ਦੱਸਾਂਗੇ ਜੀ। ਤੇ ਵੀਡੀਓ ਚੰਗੀ ਲੱਗੇ ਤਾਂ ਜ਼ਰੂਰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਨਵੇਂ ਆ ਤਾਂ ਜੀ। ਬਣੇ ਰਹੋ ਜੀ ਵੀਡੀਓ ਦੇ ਨਾਲ, ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਆਪਾਂ ਬਣਾਏ ਗੁੜ ਵਾਲੇ ਸ਼ੱਕਰਪਾਰੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਸੌਖੇ ਤਰੀਕੇ ਨਾਲ, ਤੇ ਆਪਾਂ ਬੱਚਿਆਂ ਨੂੰ ਘਰ ਵਿੱਚ ਬਣਾ ਕੇ ਦੇ ਸਕਦੇ ਆ ਵੀ ਜਿਵੇਂ ਖਾਣ ਨੂੰ ਮੰਗਦੇ ਹਨ, ਨਾਲੇ ਵੀ ਹੈਲਦੀ ਆ, ਕੋਈ ਜ਼ਿਆਦਾ ਵੀ ਤਲੀਆਂ ਚੀਜ਼ਾਂ ਨਾਲੋਂ ਬਹੁਤ ਵਧੀਆ ਚੀਜ਼ ਆ। ਤੇ ਜੇ ਬੱਚਿਆਂ ਨੂੰ ਆਪਾਂ ਇੱਦਾਂ ਦੀਆਂ ਚੀਜ਼ਾਂ ਬਣਾ ਕੇ ਦੇਵਾਂਗੇ ਹਨਾ, ਫੇਰ ਹੀ ਬੱਚਿਆਂ ਨੂੰ ਪਿਛਲੀਆਂ ਚੀਜ਼ਾਂ ਬਾਰੇ, ਖੁਰਾਕਾਂ ਬਾਰੇ ਪਤਾ ਲੱਗੂਗਾ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਗੁੜ ਵਾਲੇ ਸ਼ੱਕਰਪਾਰੇ ਬਣਾਉਣੇ, ਤੇ ਆਓ ਆਪਾਂ ਹੁਣ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਟਾ ਲੈ ਲਿਆ ਜੀ ਆਪਾਂ, ਇਹ ਆਪਾਂ ਲਈਆਂ ਦੋ ਕੌਲੀਆਂ ਪੂਰੀਆਂ ਭਰ ਕੇ, ਤੇ ਥੋੜਾ ਜਿਹਾ ਉੱਤੇ ਪਾ ਲਿਆ ਸੀਗਾ, ਤੇ ਇੰਨਾ ਆਪਾਂ ਘਿਓ ਲਾਉਂਗੇ। ਤੇ ਥੋੜਾ ਜਿਹਾ ਪਾਵਾਂਗੇ ਆਪਾਂ ਬੇਕਿੰਗ ਪਾਊਡਰ। ਇੰਨਾ ਕੁ। ਸੋਡਾ ਨਹੀਂ ਪਾਉਣਾਗਾ ਤੇ ਇਹ ਪਾਊਡਰ ਹੀ ਪਾਉਣਾ, ਤੇ ਥੋੜਾ ਜਿਹਾ ਆਪਾਂ ਪਾਣੀ ਪਾਵਾਂਗੇ। ਕੇਰਾਂ ਥੋੜਾ ਪੈਣਾ, ਬਾਅਦ ਚ ਲੋੜ ਪਈ ਤਾਂ ਪਾ ਲੈਣਾਗਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਇੱਥੇ ਆਪਾਂ ਕਣਕ ਦਾ ਆਟਾ ਲਿਆ ਗਾ, ਤੇ ਮੈਦਾ ਵੀ ਲੈ ਸਕਦੇ ਆ, ਤੇ ਪਰ ਸਾਡੇ ਮੰਮੀ ਕਹਿੰਦੇ ਕਣਕ ਦੇ ਆਟੇ ਦੀ ਬਣਾਉਣਾ ਵੀ ਬਣਾਉਣੇ ਆ, ਵੀ ਅੱਗੇ ਕਣਕ ਦੇ ਆਟੇ ਦੇ ਲੋਕ ਖਾਂਦੇ ਸੀਗੇ, ਵੀ ਮੈਦਾ ਤਾਂ ਕਹਿੰਦੀ ਖਾ ਖਾ ਕੇ ਰੋਜ਼ ਐਵੇਂ ਰੋਗ ਲਾਉਣਾ। ਤੇ ਇਸ ਤਰ੍ਹਾਂ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਨਾ ਇਹਨੂੰ ਮਿਕਸ ਕਰ ਲੈਣਾ ਐਂ ਬਸ ਥੋੜਾ ਥੋੜਾ, ਜਿੰਨੀ ਕੁ ਆਪਾਂ ਨੂੰ ਲੋੜ ਆ ਵੀ ਉਵੇਂ। ਤੇ ਆਪਾਂ ਸਖਤ ਰੱਖਣਾ ਇਹਨੂੰ ਥੋੜਾ ਜਿਹਾ, ਵੀ ਢਿੱਲਾ ਨਹੀਂ ਕਰਨਾ ਜ਼ਿਆਦਾ। ਤੇ ਹੁਣ ਇਹ ਆਪਾਂ ਤੁਹਾਨੂੰ ਤਿਆਰ ਕਰਕੇ ਦਿਖਾਉਂਦੇ ਆ। ਲਓ ਜੀ, ਹੁਣ ਇੱਥੇ ਆਪਣਾ ਆਟਾ ਗੁੰਨ ਲਿਆ ਤੇ ਇਹਨੂੰ ਹੁਣ ਆਪਾਂ 10-12 ਮਿੰਟ ਤੱਕ ਢੱਕ ਕੇ ਰੱਖ ਦਿਆਂਗੇ, ਫਿਰ ਮਿਲਦੇ ਆਪਾਂ। ਲਓ ਜੀ, ਇਹਨੂੰ 10 ਤੋਂ 15 ਮਿੰਟ ਹੋ ਗਏ ਜੀ, ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ। ਤੇ ਹੁਣ ਨਾ ਆਪਾਂ ਵੇਲ ਲਾਂਗੇ ਇਹਨੂੰ ਸੈਲਫ ਦੇ ਉੱਪਰ, ਕਿਉਂਕਿ ਚਕਲਾ ਥੋੜਾ ਜਿਹਾ ਛੋਟਾ ਵੀ ਤੇ ਆਪਾਂ ਵੱਡੇ ਪੇੜੇ ਕਰਨੇ ਆ, ਤੇ ਵੀ ਇਹਦੀ ਰੋਟੀ ਵੱਡੀ ਸਾਰੀ ਬਣ ਜਾਂਦੀ। ਇਹਨੂੰ ਦੋ ਹਿੱਸਿਆਂ 'ਚ ਕਰ ਲਾਂਗੇ ਆਪਾਂ ਇਸ ਤਰ੍ਹਾਂ। ਤੇ ਆਪਾਂ ਸੈਲਫ ਦੇ ਉੱਪਰ ਐਂ ਘਿਓ ਲਾ ਕੇ ਥੋੜਾ ਜਿਹਾ, ਤੇ ਹੱਥਾਂ ਤੇ ਲਾ ਕੇ ਥੋੜਾ ਜਿਹਾ, ਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਆ ਦੇਖੋ, ਬਹੁਤ ਹੀ ਸੋਹਣਾ ਬਣ ਗਿਆ, ਸੌਫਟ।
ਇਸ ਤਰ੍ਹਾਂ ਹੁਣ ਇਹਨੂੰ ਗੋਲ ਕਰਕੇ ਜਿਵੇਂ ਆਪਾਂ ਰੋਟੀ ਦਾ ਪੇੜਾ ਕਰਦੇ ਹੁੰਦੇ ਹਾਂ ਉਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਵੇਲ ਲਾਂਗੇ ਥੋੜ੍ਹਾ ਜਿਹਾ ਘਿਓ ਲਾ ਕੇ, ਤੇ ਥੋੜ੍ਹਾ ਜਿਹਾ ਆਪਾਂ ਲਾਵਾਂਗੇ ਵੇਲਣੇ ਨੂੰ ਵੀ ਇਸ ਤਰ੍ਹਾਂ। ਤੇ ਨਾ ਹੀ ਇਹਨੂੰ ਆਪਾਂ ਜ਼ਿਆਦਾ ਵੀ ਮੋਟਾ ਰੋਟੀ ਵੇਲਣੀ ਆ ਤੇ ਨਾ ਹੀ ਜ਼ਿਆਦਾ ਵੀ ਪਤਲੀ, ਹਿਸਾਬ ਜੇ ਨਾਲ ਬਸ ਆਪਾਂ ਵੇਲ ਕੇ ਇਸ ਤਰ੍ਹਾਂ ਇਸ ਤਰ੍ਹਾਂ ਕਰਨੀ ਹੋ ਜਾਂਦੀ ਹੁੰਦੀ ਹੈ ਵੀ ਇਹਨੂੰ ਤੋਂ ਬਾਅਦ ਚ ਹੱਥਾਂ ਨਾਲ ਕਰ ਲਏ, ਵੈਸੇ ਤਾਂ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ। ਇਸ ਤਰ੍ਹਾਂ ਕੁਛ ਆਪਾਂ ਹੱਥਾਂ ਨਾਲ ਕਰ ਲਾਂਗੇ। ਲਓ ਜੀ, ਆਪਾਂ ਇਸ ਤਰ੍ਹਾਂ ਸੈੱਟ ਕਰ ਲਿਆ ਇਹਨੂੰ ਵੇਲ ਕੇ, ਤੇ ਹੁਣ ਆਪਾਂ ਕੱਟ ਲਾਂਗੇ। ਆਪਾਂ ਇੱਕ ਸਾਈਡ ਕੰਨੀ ਤੋਂ ਲੱਗ ਜਾਂਗੇ ਇਸ ਤਰ੍ਹਾਂ। ਪਹਿਲਾਂ ਇਸ ਤਰ੍ਹਾਂ ਕੱਟ ਲਾਂਗੇ ਆਪਾਂ। ਬਹੁਤ ਹੀ ਟੇਸਟੀ ਰੈਸਪੀ ਬਣਦੀ ਹੈ ਜੀ। ਇੱਕ ਵਾਰ ਜ਼ਰੂਰ ਘਰ ਦੇ ਵਿੱਚ ਟਰਾਈ ਕਰਕੇ ਦੇਖਿਓ, ਫਿਰ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਬਣੀ। ਤੇ ਬਾਕੀ ਸੌਖਾ ਵੀ ਤਰੀਕਾ ਵਧੀਆ ਹੈਗਾ। ਇਸ ਤਰ੍ਹਾਂ ਵੱਡੇ ਛੋਟੇ ਵੀ ਆਪਾਂ ਕੱਟ ਸਕਦੇ ਹਾਂ ਇਸ ਤਰ੍ਹਾਂ। ਤੇ ਇਧਰੋਂ ਆਪਾਂ ਇਸ ਤਰ੍ਹਾਂ ਲਾ ਦਿਆਂਗੇ, ਇੱਕ ਪਾਸੇ ਨੂੰ ਛੋਟੇ ਹੋ ਜਾਣਗੇ ਚਲੋ। ਤੇ ਇੱਥੋਂ ਆਪਾਂ ਐਡੇ ਐਡੇ ਕਰ ਦਿਆਂਗੇ। ਬਾਕੀ ਸਾਈਜ਼ ਆਪਾਂ ਤੁਸੀਂ ਆਪਣੇ ਹਿਸਾਬ ਨਾਲ ਕੱਟ ਸਕਦੇ ਹੋ, ਵੱਡਾ ਛੋਟਾ ਜਿਵੇਂ ਤੁਹਾਨੂੰ ਪਸੰਦ ਆ। ਦੇਖੋ, ਤੇ ਇਸ ਤਰ੍ਹਾਂ ਹੁਣ ਆਪਾਂ ਇਹਨੂੰ ਕਿਸੇ ਬਰਤਨ ਦੇ ਵਿੱਚ ਕੱਢ ਲਾਂਗੇ। ਤੇ ਆਈ ਆਪਾਂ ਦੂਸਰਾ ਹਿੱਸਾ ਜਿਹੜਾ ਆਟੇ ਦਾ ਰੱਖਿਆ ਸੀ ਤੇ ਆਪਾਂ ਉਹਨੂੰ ਉਹ ਕਰ ਲਾਂਗੇ। ਆਹ ਦੇਖੋ ਵੀ ਨਾ ਤਾਂ ਜ਼ਿਆਦਾ ਮੋਟਾ ਇਹ ਤੇ ਨਾ ਹੀ ਜ਼ਿਆਦਾ ਪਤਲਾ ਇਹ ਵੇਲੀ ਸੀ ਰੋਟੀ ਆਪਾਂ। ਤੇ ਇਸ ਤਰ੍ਹਾਂ ਆਪਾਂ ਇਹਨੂੰ ਕੱਢ ਲੈਂਦੇ ਹਾਂ ਤੇ ਫਿਰ ਦੂਜੀ ਰੋਟੀ ਵੀ ਵੇਲ ਕੇ ਆਪਾਂ ਇਸ ਤਰ੍ਹਾਂ ਹੀ ਬਣਾ ਲੈਂਦੇ ਹਾਂ। ਫਿਰ ਅੱਗੇ ਦਿਖਾਉਂਦੇ ਹਾਂ ਤੁਹਾਨੂੰ, ਤੇ ਪੂਰੀ ਵੀਡੀਓ ਦੇਖਿਓ, ਵੀਡੀਓ ਦੇ ਨਾਲ ਤੱਕ ਬਣੇ ਰਹੋ।
ਲਓ ਜੀ, ਹੁਣ ਆਪਾਂ ਦੂਸਰੀ ਰੋਟੀ ਵੀ ਬੇਲ ਕੇ ਇਸ ਤਰ੍ਹਾਂ ਹੀ ਵੀ ਕੱਟ ਲਏ ਤੇ ਇਹਨੂੰ ਕੱਢ ਲਾਂਗੇ। ਤੇ ਫਿਰ ਆਪਾਂ ਦਿਖਾਉਂਦੇ ਤੁਹਾਨੂੰ। ਤੇਲ ਆਪਣਾ ਗਰਮ ਹੋਇਆ ਪਿਆ, ਉਹ ਆਪਾਂ ਚੁੱਲ੍ਹੇ ਤੇ ਘੱਟ ਅੱਗ ਕਰਕੇ ਰੱਖਿਆ ਹੁੰਦਾ ਸੀਗਾ। ਤੇ ਇੱਕ ਇਹਦੇ 'ਚ ਖਾਸ ਗੱਲ ਇਹੀ ਹੁੰਦੀ ਜੀ, ਅੱਗ ਵੀ ਘੱਟ ਕਰਕੇ ਰੱਖਿਓ। ਜੇ ਗੈਸ ਤੇ ਬਣਾਉਂਦੇ ਹੋ ਤਾਂ ਵੀ ਗੈਸ ਵੀ ਲੋ ਰੱਖਿਓ। ਲਓ ਜੀ, ਹੁਣ ਆਪਾਂ ਉੱਧਰ ਚੱਲਦੇ ਹਾਂ ਚੁੱਲ੍ਹੇ ਕੋਲੇ। ਘਿਓ ਆਪਣਾ ਗਰਮ ਹੋ ਗਿਆ ਜੀ, ਤੇ ਆਪਾਂ ਚੈੱਕ ਕਰਕੇ ਦੇਖ ਵੀ ਲੈਂਦੇ ਹਾਂ ਇੱਕ ਵਾਰ। ਹਾਂਜੀ, ਗਰਮ ਆ, ਉੱਪਰ ਆ ਗਿਆ ਉੱਠ ਕੇ। ਤੇ ਹੁਣ ਆਪਾਂ ਵੀ ਪਾ ਸਕਦੇ ਹਾਂ ਇਹਦੇ ਵਿੱਚ। ਇੱਕ ਨਾ ਜ਼ਿਆਦਾ ਨਹੀਂ ਗਰਮ ਕਰਨਾ ਘਿਓ, ਤੇ ਮੀਡੀਅਮ ਜਿਹਾ ਰੱਖਣਾ ਹਿਸਾਬ ਨਾਲ, ਕਿਉਂਕਿ ਜ਼ਿਆਦਾ ਗਰਮ ਹੋਊਗਾ ਉਹ ਉੱਤੋਂ ਤਾਂ ਜਲਦੀ ਬਰਾਊਨ ਹੋ ਜਾਣਗੇ ਸ਼ੱਕਰਪਾਰੇ ਤੇ ਵਿੱਚੋਂ ਵੀ ਕੱਚੇ ਰਹਿ ਜਾਣਗੇ। ਤੇ ਇਸ ਕਰਕੇ ਆਪਾਂ ਜ਼ਿਆਦਾ ਨਹੀਂ ਗਰਮ ਕਰਨਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਆਪਾਂ ਹਿਸਾਬ ਜਿਹੇ ਨਾਲ ਹੀ ਪਾਵਾਂਗੇ, ਦੋ ਤਿੰਨ ਵਾਰੀਆਂ 'ਚ ਕੱਢ ਲਾਂਗੇ ਇਸ ਤਰ੍ਹਾਂ। ਇੱਕ ਇਸ ਤਰ੍ਹਾਂ ਪਾਉਣੇ ਆ ਜੀ ਇਹ ਨਾਲ ਨਾਲ ਉੱਪਰ ਦੀ, ਐ ਨਹੀਂ ਵੀ ਇਕੱਠੇ ਹੀ ਸੱਟ ਦੇਣੇ ਆ। ਤੇ ਇੱਕ ਜੀ ਇਹਨੂੰ ਹਿਲਾਉਣਾ ਨਹੀਂ ਕੇਰਾ ਜਲਦੀ, ਥੋੜ੍ਹਾ ਜਿਹਾ ਸੇਕ ਲੱਗ ਜਾਂਦਾ, ਨਹੀਂ ਤਾਂ ਫਿਰ ਇਹ ਇਕੱਠੇ ਜਿਹੇ ਹੋ ਜਾਣਗੇ। ਇਸ ਤਰ੍ਹਾਂ ਇਹ ਸਾਈਡਾਂ ਤੋਂ ਹਲਕਾ ਜਿਹਾ ਹਿਲਾਉਣਾ ਇਸ ਤਰ੍ਹਾਂ। ਤੇ ਹੁਣ ਆਪਾਂ ਜਦੋਂ ਇਹਨੂੰ ਹਿਲਾਵਾਂਗੇ ਨਾ, ਇੱਕ ਐਂ ਨਹੀਂ ਵੀ ਉੱਥੋਂ ਹੀ ਲੱਦ ਫਲੱਦ ਉਵੇਂ ਹੀ ਕਰ ਦੇਣਾ। ਤੇ ਇਸ ਤਰ੍ਹਾਂ ਵਿਚਾਲਿਓਂ ਚੱਕ ਕੇ ਤੇ ਇਹਨਾਂ ਨੂੰ ਐਂ ਉੱਪਰ ਦੀ ਉੱਪਰ ਰੱਖਦੇ ਜਾਣਾ ਇਸ ਤਰ੍ਹਾਂ, ਕਿਉਂਕਿ ਫਿਰ ਐਂ ਆ ਵੀ ਚਾਰ ਚੁਫੇਰਿਆਂ ਤੋਂ ਇਹ ਪੱਕ ਜਾਣ ਚੰਗੀ ਤਰ੍ਹਾਂ, ਫੇਰ ਹੀ ਵਧੀਆ ਬਣਨਗੇ, ਹੈ ਨਾ। ਇਸ ਤਰ੍ਹਾਂ ਨੀਚੋਂ ਲੈ ਕੇ ਨਾ ਐਂ ਆਪਾਂ ਉੱਪਰ ਨੂੰ ਇਸ ਤਰ੍ਹਾਂ ਕਰ ਦੇਣਾ ਉੱਪਰ ਦੀ ਉੱਪਰ। ਇਸ ਤਰ੍ਹਾਂ ਚਾਰੇ ਪਾਸੇ ਐ ਸਿੱਕ ਜਾਂਦੇ ਆ ਵਧੀਆ।
ਤੇ ਫਿਰ ਐਂ ਹਲਕਾ ਜਿਹਾ ਬਸ ਇਸ ਤਰ੍ਹਾਂ ਹਿਲਾ ਲਿਓ। ਐਂ ਨਹੀਂ ਵੀ ਜਿਵੇਂ ਆਪਾਂ ਪਕੌੜੇ ਇੱਕਦਮ ਐਂ ਲੱਦ ਫਲੱਦ ਕਰਤੇ, ਇਸ ਤਰ੍ਹਾਂ ਨਹੀਂ ਕਰਨਾ ਜੀ। ਬਰਾਊਨ ਹੁੰਦੇ ਜਾਂਦੇ ਆ ਨਾ, ਬਸ ਅੱਗ ਘੱਟ ਤੇ ਰੱਖਣੀ ਹੈ ਜੀ। ਤੇ ਹੁਣ ਅੱਗੇ ਦਿਖਾਉਂਦੇ ਆਪਾਂ ਤੁਹਾਨੂੰ ਬਰਾਊਨ ਕਰਕੇ। ਲਓ ਜੀ, ਆਪਣੇ ਹੋ ਗਏ ਤਿਆਰ, ਬਰਾਊਨ ਬਰਾਊਨ ਹੋ ਗਏ, ਵਧੀਆ ਰੜ ਗਏ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਬਸ ਇਸੇ ਗੱਲ ਦਾ ਖਿਆਲ ਰੱਖਿਓ ਜੀ, ਮੱਠੀ ਮੱਠੀ ਅੱਗ ਤੇ ਆਪਾਂ ਰਾੜਨਾ ਇਹਨਾਂ ਨੂੰ, ਜ਼ਿਆਦਾ ਅੱਗ ਨਹੀਂ ਕਰਨੀ, ਫਿਰ ਕੰਮ ਖਰਾਬ ਹੋ ਜਾਊਗਾ, ਕਿਉਂਕਿ ਵਿੱਚੋਂ ਕੱਚੇ ਰਹਿ ਜਾਣੇ ਆ, ਉੱਤੋਂ ਇਹ ਛੇਤੀ ਰੜ ਜਾਣੇ। ਤੇ ਹੁਣ ਆਪਾਂ ਪਾਵਾਂਗੇ ਜੀ ਦੂਸਰੇ, ਉਹ ਵੀ ਇਸ ਤਰ੍ਹਾਂ ਹੀ ਪਾ ਦਿਆਂਗੇ ਉਹ ਵੀ ਆਪਾਂ। ਬਸ ਇੱਕ ਇਕੱਠੇ ਨਾ ਸਿੱਟਿਓ, ਦੋ ਦੀ ਵਾਰੀ ਦੀ ਭਾਵੇਂ ਤਿੰਨ ਵਾਰੀਆਂ ਚ ਪਾਉਣੇ ਪੈ ਜਾਣ ਆਪਾਂ ਨੂੰ। ਬਸ ਪਿਆਰ ਨਾਲ ਸ਼ਾਂਤੀ ਨਾਲ ਬਣਾਇਓ, ਫਿਰ ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ ਬਣਨਗੇ। ਕਹਿੰਦੇ ਹੁੰਦੇ ਖਾਣਾ ਜਿੰਨਾ ਆਪਾਂ ਪਿਆਰ ਨਾਲ ਬਣਾਵਾਂਗੇ ਹੈ ਨਾ, ਖਾਣ ਵਾਲੇ ਦੇ ਮਨ 'ਚ ਵੀ ਉਨਾ ਹੀ ਪਿਆਰ ਜਾਗਦਾ। ਤੇ ਇਸ ਤਰ੍ਹਾਂ ਇਹਨੂੰ ਵੀ ਆਪਾਂ ਰਾੜ ਲਾਂਗੇ ਉੱਦਾਂ ਹੀ। ਲਓ ਜੀ, ਇਹਨਾਂ ਨੂੰ ਵੀ ਆਪਾਂ ਐਂ ਨੀਚੇ ਵਾਲੇ ਚੱਕ ਕੇ ਉੱਪਰ ਰੱਖੀ ਜਾਣੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਸਾਰੇ ਰਾੜ ਲਾਂਗੇ ਤੇ ਉਹ ਦੂਸਰੇ ਵੀ, ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਸਾਰੇ ਰਾੜ ਕੇ, ਫਿਰ ਆਪਾਂ ਚਾਸ਼ਨੀ ਤਿਆਰ ਕਰਾਂਗੇ ਨਾ। ਹਾਂਜੀ, ਉਹ ਆਪਾਂ ਕੱਢ ਲਏ ਸੀਗੇ ਸਾਰੇ, ਆਹ ਦੇਖੋ। ਤੇ ਹੁਣ ਆਪਾਂ ਪਾਵਾਂਗੇ ਕੜਾਹੀ ਦੇ ਵਿੱਚ ਗੁੜ, ਤੇ ਇਹਦੇ ਵਿੱਚ ਹੀ ਪਾ ਦਾਂਗੇ ਆਪਾਂ ਅੱਧਾ ਕੱਪ ਪਾਣੀ ਦਾ, ਬਸ ਅੱਧਾ ਕੱਪ ਹੀ ਪਾਉਣਾ ਪਾਣੀ ਦਾ। ਤੇ ਹੁਣ ਆਪਾਂ ਇਹਨੂੰ ਖੋਰ ਲਾਂਗੇ ਇਸ ਤਰ੍ਹਾਂ ਹਿਲਾ ਕੇ।
ਅੱਗ ਜ਼ਿਆਦਾ ਨਹੀਂ ਕਰਨੀ ਵੀ ਹਿਸਾਬ ਦੀ ਰੱਖਣੀ ਹੈ, ਕਿਉਂਕਿ ਗੁੜ ਫਿਰ ਥੱਲੇ ਨਾ ਵੀ ਐਂ ਲੱਗ ਜੂਗਾ, ਜਲ ਜਾਊਗਾ, ਫਿਰ ਹੌਂਕ ਜਿਹਾ ਆਉਣ ਲੱਗ ਜਾਂਦਾ। ਇਸ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ, ਫਿਰ ਦਿਖਾਉਂਦੇ ਜਦੋਂ ਖੁਰ ਗਿਆ। ਹਾਂ ਜੀ, ਗੁੜ ਆਪਾਂ ਖੁਰਨ ਲੱਗ ਗਿਆ ਆਪਣਾ ਤੇ ਝੱਗ ਜੀ ਉੱਪਰ ਬਣਨ ਲੱਗ ਗਈ। ਤੇ ਹੁਣ ਆਪਾਂ ਇਹਨਾਂ ਨੂੰ ਪੂਰੀ ਗਾੜ੍ਹੀ ਕਰ ਲੈਣੀ ਜਿੰਨਾ ਚਿਰ ਇੱਕ ਤਾਰ ਨਹੀਂ ਬਣਦੀ। ਤੇ ਆਪਾਂ ਜਦੋਂ ਇੱਕ ਤਾਰ ਬਣ ਗਈ ਤੇ ਉਦੋਂ ਆਪਣੀ ਵੀ ਚਾਸ਼ਨੀ ਤਿਆਰ ਹੋ ਜੂਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਨਮਕ, ਇੱਕ ਚੁਟਕੀ, ਇੰਨਾ ਕੁ ਪਾਉਣਾ, ਜ਼ਿਆਦਾ ਨਹੀਂ। ਤੇ ਥੋੜ੍ਹੀ ਜਿਹੀ ਆਪਾਂ ਸੌਂਫ ਪਾਵਾਂਗੇ। ਸੌਂਫ ਆਪਾਂ ਪੀਸੀ ਹੋਈ ਵੀ ਪਾ ਸਕਦੇ ਆ ਵੀ ਪਾਊਡਰ ਜਿਹਾ ਬਣਾ ਕੇ, ਤੇ ਪਰ ਆਪਾਂ ਇੱਥੇ ਸਾਬਤ ਵੀ ਪਾਈ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਖੋਰ ਲੈਣਾ ਵੀ ਵਿੱਚ ਵਿੱਚ ਡਲੀਆਂ ਜਿਹੀਆਂ ਰਹਿ ਗਈਆਂ। ਤੇ ਇੱਕ ਤਾਰ ਦੀ ਬਣਾਉਣੀ ਆਪਾਂ। ਇਸ ਤਰ੍ਹਾਂ ਆਪਾਂ ਹਿਲਾਉਂਦੇ ਜਾਣਾ ਇਹਨੂੰ, ਬਸ ਵਿੱਚ ਵਿੱਚ ਦੀ ਇਹ ਰੁਕ ਵੀ ਸਕਦੇ ਆ, ਤੇ ਬਸ ਹਿਲਾਉਂਦੇ ਰਹਿਣਾ ਵੀ ਜ਼ਿਆਦਾ ਦੇਰ ਨਹੀਂ ਐ ਰੱਖਣਾ ਬਿਨਾਂ ਹਿਲਾਏ ਬਿਨਾਂ। ਲਓ ਜੀ, ਚਾਸ਼ਨੀ ਆਪਣੀ ਤਿਆਰ ਆ ਬਿਲਕੁਲ, ਇੱਕ ਤਾਰ ਦੀ ਬਣ ਗਈ। ਆ ਦੇਖੋ, ਇਹਨੂੰ ਅਸੀਂ ਹਿਲਾ ਲੈਣਾ ਹੁਣ ਚੰਗੀ ਤਰ੍ਹਾਂ। ਤੇ ਅੱਗ ਆਪਾਂ ਬੰਦ ਕਰਤੀ, ਕਿਉਂਕਿ ਆਪਾਂ ਅੱਗ ਦੇ ਉੱਪਰ ਜ਼ਿਆਦਾ ਨਹੀਂ, ਜੇ ਗੈਸ 'ਤੇ ਆ ਤਾਂ ਘੱਟ ਕਰ ਦਿਓ ਜਾਂ ਬੰਦ ਹੀ ਕਰ ਦਿਓ, ਵੈਸੇ ਤਾਂ ਲੋੜ ਹੀ ਨਹੀਂ ਹੁੰਦੀ ਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਸ਼ੱਕਰਪਾਰੇ ਜਿਹੜੇ ਆਪਾਂ ਬਣਾਏ ਆ, ਆਹ ਵਾਲੇ, ਤੇ ਆਪਾਂ ਸਾਰੇ ਹੀ ਪਾ ਦੇਣੇ ਆ ਇੱਕ ਵਾਰ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਇਸ ਤਰ੍ਹਾਂ ਹਿਲਾਉਂਦੇ ਜਾਣਾ। ਤੇ ਉਦੋਂ ਤੱਕ ਆਪਾਂ ਇਹਦੇ ਵਿੱਚ ਐਂ ਹਿਲਾਉਂਦੇ ਜਾਣਾ ਮਿਕਸ, ਜਿੰਨਾ ਚਿਰ ਇਹ ਜਮਾਂ ਐ ਸੁੱਕ ਕੇ ਵੀ ਚਾਸ਼ਨੀ ਨਾਲ ਨਹੀਂ ਲੱਗ ਜਾਂਦੀ। ਤੇ ਬਸ ਅੱਗ ਨਹੀਂ ਜਲਾਉਣੀ ਆਪਾਂ। ਤੇ 1-2 ਮਿੰਟਾਂ ਦੇ ਵਿੱਚ ਵੀ ਵਧੀਆ ਰਚ ਜਾਂਦੀ ਹੁੰਦੀ ਵਿੱਚ। ਤੇ ਇਸ ਤਰ੍ਹਾਂ ਹਿਲਾਉਂਦੇ ਜਾਓ ਜਿੰਨਾ ਚਿਰ ਜਮਾਂ ਐਨ ਸੁੱਕ ਨਹੀਂ ਜਾਂਦੀ ਚਾਸ਼ਨੀ। ਤੇ ਐਂ ਆਪਾਂ ਹਿਲਾਈ ਜਾਵਾਂਗੇ, ਬਸ ਸੇਕ ਜਿਹਾ ਹੀ ਆ ਹੁਣ, ਆਪਾਂ ਅੱਗ ਨਹੀਂ ਜਲਾਈ। ਤੇ ਬਹੁਤ ਹੀ ਟੇਸਟੀ ਤੇ ਕ੍ਰਿਸਪੀ ਬਣਦੇ ਆ। ਆ ਥੋੜ੍ਹੇ ਜਿਹੇ ਵਿੱਚ ਆਪਾਂ ਤੋਂ ਨਾ ਪਿਛਲੇ ਜਿਹੜਾ ਪੂਰ ਜਿਹਾ ਕੱਢਿਆ ਸੀ, ਥੋੜ੍ਹੇ ਜਿਹੇ ਜ਼ਿਆਦਾ ਬਰਾਊਨ ਹੋ ਗਏ, ਵੈਸੇ ਊਂ ਵਧੀਆ ਬਣੇ ਖਸਤਾ, ਤੋੜ ਕੇ ਵੇਖਿਆ ਸੀ ਮੈਂ, ਆ ਵੇਖੋ ਥੋੜ੍ਹਾ ਜਿਹਾ ਬਸ ਰੰਗ ਚੇਂਜ ਹੋ ਗਿਆ। ਤੇ ਇਸ ਤਰ੍ਹਾਂ ਆਪਾਂ ਹਿਲਾਈ ਜਾਣਾ, ਫਿਰ ਦਿਖਾਉਣੇ ਆ। ਲਓ ਜੀ, ਆਪਣੀ ਚਾਸ਼ਨੀ ਬਿਲਕੁਲ ਰਚ ਗਈ ਵਿੱਚ ਤੇ ਵਧੀਆ ਬਣ ਗਏ। ਤੇ ਹੁਣ ਆਪਾਂ ਤੁਹਾਨੂੰ ਥਾਲ ਦੇ ਵਿੱਚ ਕੱਢ ਕੇ ਦਿਖਾਉਣੇ ਆ।
ਤੇ ਜ਼ਰੂਰ ਇੱਕ ਵਾਰ ਰੈਸਪੀ ਟਰਾਈ ਕਰਕੇ ਵੇਖਿਓ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ। ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰਿਓ, ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਸਾਰੇ ਕੱਢ ਲਈਏ ਥਾਲ 'ਚ। ਹਾਂਜੀ, ਲਓ ਜੀ, ਤਿਆਰ ਆ ਆਪਣੀ ਬਿਲਕੁਲ ਸ਼ੱਕਰਪਾਰੇ। ਤੇ ਵੀਡੀਓ ਕਿਵੇਂ ਲੱਗੀ ਜੀ ਜ਼ਰੂਰ ਦੱਸਣਾ। ਤੇ ਆਪਾਂ ਮਿਲਦੇ ਜੀ ਨਵੇਂ ਜੀ ਬਲੌਗ ਨਾਲ ਸੋਹਣੇ ਜਿਹੇ ਨਾਲ, ਤੇ ਇੱਕ ਅੱਧੀ ਰੈਸਪੀ ਆਪਾਂ ਤੁਹਾਨੂੰ ਹੋਰ ਬਣਾਉਣੀ ਦੱਸਾਂਗੇ ਉਹਦੇ ਵਿੱਚ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।